ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰਾਲੀਆਂ ਟਰੈਕਟਰ ਲੈ ਕੇ ਆਏ ਆ ਤੁਹਾਡੇ ਵਾਸਤੇ ਜੀ, ਤੇ ਬਹੁਤ ਹੀ ਵਧੀਆ ਸੰਦ ਆ ਸਾਰੇ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਲਗਾਉਣੀ ਹੈ ਤਾਂ ਆਪਣਾ ਸਕਰੀਨ ਤੇ WhatsApp number ਦਿੱਤਾ ਹੋਇਆ, ਤਾਂ ਉਹਦੇ ਤੇ 4 ਤੋਂ 5 ਫੋਟੋਆਂ ਭੇਜ ਸਕਦੇ ਹੋ ਜੀ। ਤੁਹਾਡੀ ਐਡ ਫ੍ਰੀ ਵਿੱਚ ਲੱਗ ਜਾਊ। ਤੇ ਬਾਕੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਕੀਤਾ ਨਹੀਂ ਹੋਇਆ। ਤੇ ਜਿਹੜੀ ਟਰਾਲੀ ਤੁਸੀਂ ਦੇਖ ਰਹੇ ਹੋ ਚਿੱਟੇ ਰੰਗ ਦੀ ਹੈਗੀ ਹੈ ਜੀ, 11 6.5 ਦੀ ਟਰਾਲੀ, ਡਬਲ ਟੈਰੀ ਟਰਾਲੀ, ਚੰਗੀ ਟਰਾਲੀ ਹੈ, ਸਾਰਾ ਮਾਲ ਵਧੀਆ ਲੱਗਿਆ, MC ਦੀ ਝਾਂਸੀ ਹੈ ਜੀ। ਤੇ 11 6 ਹੈ ਜੀ, ਬਰਨਾਲੇ ਏਰੀਏ ਦੇ ਵਿੱਚ ਖੜੀ ਹੋਈ ਹੈ। ਰੇਟ ਹੈਗਾ ਜੀ 1,38,000 ਰੁਪਈਆ। ਬਾਕੀ ਕੰਟੈਕਟ ਨੰਬਰ ਨੋਟ ਕਰ ਲਓ ਜੀ, 77466365, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਡਬਲ ਟਾਇਰ ਆ ਜੀ ਤੇ 10 ਨਟੀ ਹੱਬ ਆ, ਟਾਇਰ ਬੇਦਾਗ ਹੈ ਜੀ ਚਾਰੋਂ, ਤੇ ਵੱਡਾ ਜੈਕ ਲੱਗਿਆ ਹੋਇਆ। ਬਾਕੀ ਅੱਗਾ ਆ ਗਿਆ ਜੀ 16 7 ਦਾ, ਇਹ ਵੀ ਟਰਾਲੀ 16 7 ਦੀ ਹੈਗੀ ਹੈ ਜੀ। ਇਹ ਵੀ ਬਹੁਤ ਚੰਗੀ ਟਰਾਲੀ, ਨਵੀਂ ਟਰਾਲੀ ਬਣੀ ਹੋਈ, 3 ਫੁੱਟਾ ਬੈੱਡ, ਜਿਸਤੀ ਜਾਲੀ, ਸਟੀਲੀ ਜਾਲੀ ਵਾਲਾ ਜੀ, ਤੇ ਵੱਡੀਆਂ ਟਾਟਾ ਦੀਆਂ ਹੱਬਾਂ ਵਾਲਾ ਹਿੱਸਾ ਲੱਗਿਆ ਤੇ ਚਾਰੋਂ ਟਾਇਰ ਚੰਗੀ ਕੰਡੀਸ਼ਨ ਦੇ ਪਏ ਆ ਜੀ। ਤੇ ਰੇਟ ਹੈਗਾ ਜੀ 2,70,000 ਰੁਪਈਆ ਤੇ ਖੜੀ ਹੈ ਜੀ ਅੰਮ੍ਰਿਤਸਰ ਏਰੀਏ ਦੇ ਵਿੱਚ। ਬਾਕੀ ਮਾਲ ਸਾਰਾ MC ਦੀ ਚਾਸੀ ਆ, 10 ਦੀ ਚਾਸੀ ਆ ਤੇ ਟਾਟਾ ਦਾ ਵਧੀਆ ਚੰਗਾ ਸੇਲ ਦਾ ਮਾਲ ਲੱਗਿਆ ਹੋਇਆ ਜੀ। ਟਰਾਲਾ ਪੂਰਾ ਇਹ ਭਾਰਾ ਹੈਵੀ ਟਰਾਲੀ ਦੇ ਵਿੱਚ ਹੈ ਜੀ। ਤੇ ਬਾਕੀ ਵੀਰਾਂ ਦਾ ਸੰਪਰਕ ਨੰਬਰ ਸਕਰੀਨ ਤੇ ਦਿੱਤਾ, ਨੋਟ ਕਰ ਲਓ ਜੀ, 9501599899 ਤੇ ਇਹ ਤੇ ਸੰਪਰਕ ਕਰ ਸਕਦੇ ਹੋ। ਅੱਗੇ ਆ ਗਿਆ ਜੀ 855 ਟਰੈਕਟਰ ਹੈਗਾ ਜੀ, 96 model, Punjab number tractor, self start ਹੈ ਜੀ ਤੇ ਚਿੱਪ ਵਾਲੀ ਕਾਪੀ ਹੈ ਤੇ ਬਾਕੀ PTO 6 ਝਰੀ ਹੋਇਆ ਵਿਆ, ਬੈਟਰੀ ਨਵੀਂ ਹੈ ਜੀ, ਇੰਜਨ ਗੇਅਰ ਲੈਫਟ ਦਾ ਓਕੇ ਟਰੈਕਟਰ ਹੈ ਜੀ। ਤੇ ਇਹਦਾ ਰੇਟ ਵੀ ਬਹੁਤ ਜਾਇਜ਼ ਹੈਗਾ ਜੀ, 1,32,000 ਰੁਪਈਆ। ਬਾਕੀ ਸੰਪਰਕ ਨੰਬਰ ਮਾਲਕ ਵੀਰ ਦਾ ਦਿੱਤਾ ਹੋਇਆ 70399 84000 ਤੇ 70379 84000 ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਤੇ ਸਕਰੀਨ ਦੇ ਉੱਤੇ ਨੰਬਰ ਦਿੱਤਾ, ਤੁਸੀਂ ਨੋਟ ਕਰ ਲਓ। ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਖਰੀਦਣ ਤੋਂ ਪਹਿਲਾਂ ਚਲਾ ਕੇ ਵਾਹ ਕੇ ਤੁਸੀਂ ਆਪਦੀ ਪੂਰੀ ਤਸੱਲੀ ਕਰਾ ਕੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਰੇਟ ਕੋਈ ਫਿਕਸ ਨਹੀਂ ਹੁੰਦਾ, ਮੌਕੇ ਤੇ ਮਾਣ ਤਾਨ ਹੋ ਜੂ। ਅੱਗੇ ਆ ਗਿਆ ਜੀ 911 HMT 911। ਜਿਨ੍ਹਾਂ ਵੀਰਾਂ ਨੇ ਟਰੈਕਟਰ ਕੋਈ ਤਿਆਰ ਕਰਾਉਣਾ ਹੁੰਦਾ ਉਹਨਾਂ ਲਈ ਇਹ ਟਰੈਕਟਰ ਬਹੁਤ ਵਧੀਆ ਜੀ। ਤੇ ਮਾਡਲ 2000 ਮਾਡਲ ਟਰੈਕਟਰ ਆ ਇਹ, ਤੇ ਸ਼ੋਅ ਦਾ ਓਰੀਜਨਲ ਆ, ਮਰਗਾਟ ਨਵੇਂ ਲੱਗੇ ਜੀ, ਰੰਗ ਪੇਂਟ ਜਿਹੜਾ ਸ਼ੋਅ ਦਾ ਨਾਲ ਦਾ ਜੀ, ਤੇ ਮਰਗਾਟ ਬਿਲਕੁਲ ਨਵੇਂ ਲੱਗੇ ਹੋਏ ਆ ਜੀ। ਰਾਜਸਥਾਨ ਨੰਬਰ ਤੇ 2000 ਮਾਡਲ ਟਰੈਕਟਰ ਆ ਜੀ, ਨੰਬਰ ਰਾਜਸਥਾਨ ਦਾ ਤੇ ਬਾਕੀ ਫੱਟੀ ਡੰਡਾ ਛਤਰੀ ਨਾਲ ਆ। ਟਰੈਕਟਰ ਦੀ ਕੀਮਤ ਹੈਗੀ ਜੀ 1,65,000 ਰੁਪਈਆ। ਨੰਬਰ ਨੋਟ ਕਰ ਲਓ, ਸਕਰੀਨ ਤੇ ਉੱਪਰ ਦਿੱਤਾ ਹੋਇਆ ਜੀ। ਅੱਗੇ ਆ ਗਏ ਜੀ ਮਹਿੰਦਰਾ 575 DI sarpanch tractor ਆ ਜੀ ਇਹ, ਤੇ ਬਾਕੀ ਪੰਜਾਬ ਨੰਬਰ ਜੀਰੇ ਦਾ ਨੰਬਰ ਆ, PB 47 ਹੈਗਾ ਨੰਬਰ ਜੀ। ਟਾਇਰਾਂ ਦੀ ਕੰਡੀਸ਼ਨ ਬਸ ਰੁਪਈਆ ਹੀ ਪਈ ਆ, ਚੰਗੇ ਟਾਇਰ ਪਏ ਜੀ, ਨਾਲ ਦੇ ਟਾਇਰ ਆ, BKT company ਦੇ 13628 ਦੇ ਟਾਇਰਾਂ 'ਚ ਜੀ। ਤੇ ਟਾਇਰ ਇੱਕ ਵਾਰੀ ਚੇਂਜ ਹੋਏ ਵੇ ਆ ਤੇ ਬਾਕੀ 13628 ਦੇ ਬਿਲਕੁਲ ਨਵੇਂ ਟਾਇਰ ਹੀ ਆ, ਅਗਲੇ ਵੀ 80% ਟਾਇਰ ਕੰਡੀਸ਼ਨ, ਰੰਗ ਵੀ ਸਾਰਾ ਚੰਗਾ ਪਿਆ ਜੀ, ਕਿਤੇ ਕੋਈ ਕਲਮ ਨਹੀਂ ਲੱਗੀ, ਜਿੰਨਾ ਪਿਆ ਨਾਲ ਦਾ ਹੀ ਰੰਗ ਪੇਂਟ ਆ। ਤੇ ਬਾਕੀ ਮਾਡਲ ਹੈਗਾ ਜੀ 2011, ਇਹ 2011 ਮਾਡਲ ਦੀ ਡਿਮਾਂਡ ਹੈਗੀ ਜੀ 3,90,000 ਰੁਪਈਆ। ਬਾਕੀ ਸਕਰੀਨ ਤੇ ਨੰਬਰ ਦਿੱਤਾ, ਸੰਪਰਕ ਕਰ ਸਕਦੇ ਹੋ।